7 ਫਰਵਰੀ 2025, 7 ਫਰਵਰੀ 2025 ਨੂੰ ਪਾਵਰ ਆਫ ਸੋਸ਼ਲ ਯੂਨਿਟੀ ਦੇ ਵੱਲੋਂ ਖਰੀਦੀ ਜ਼ਮੀਨ ਦੀ ਜਿਹੜੀ ਰਜਿਸਟਰੀ ਹੈ, ਉਸ ਦੀ ਤਾਰੀਖ ਮੈਂ ਬਾਰ-ਬਾਰ ਅਨਾਉਂਸ ਕਰ ਰਿਹਾ, 7 ਫਰਵਰੀ 2025। ਔਰ ਪਿਛਲੇ ਦਿਨੀਂ ਜਿਵੇਂ ਤੁਸੀਂ ਜਾਣਦੇ ਹੋ ਕਿ ਅੱਜ ਤੋਂ 3-4 ਮਹੀਨੇ ਪਹਿਲਾਂ ਇਸੇ ਜ਼ਮੀਨ ਦਾ ਬਿਆਨਾ ਜਿਹੜਾ ਹੈ, ਜਿਸ ਨੂੰ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਖਰੀਦੇ ਜਾਣ ਦੀਆਂ ਪੂਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਔਰ ਉਸ ਜ਼ਮੀਨ ਦੇ ਟੁਕੜੇ ਨੂੰ ਲੈ ਕੇ ਉਸ ਦਾ ਬਿਆਨਾ ਜਿਹੜਾ ਦਿੱਤਾ ਜਾ ਚੁੱਕਾ ਹੈ। ਤਾਰੀਖ ਹੈ 7 ਫਰਵਰੀ 2025। ਸੋ ਇਹ ਤਾਰੀਖ ਤੁਹਾਡੇ ਜ਼ਿਹਨ ਦੇ ਵਿੱਚ ਹੋਣੀ ਚਾਹੀਦੀ ਹੈ। ਮੈਂ ਦਾਨੀ ਸੱਜਣਾ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਇਹਨਾਂ ਦਿਨਾਂ ਦੇ ਵਿੱਚ ਰਜਿਸਟਰੀ ਵਾਸਤੇ ਆਪਣਾ ਯੋਗਦਾਨ ਪਾਇਆ। ਉਹਨਾਂ ਦਾ ਨਾਮ ਸੁਨਹਿਰੀ ਅਕਸ਼ਰਾਂ ਦੇ ਵਿੱਚ ਲਿਖਿਆ ਜਾਏਗਾ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅਜੇ ਤੱਕ ਦਿੱਤਾ ਹੀ ਕੁਝ ਨਹੀਂ ਹੈ, ਲੇਕਿਨ ਗੱਲਾਂ ਬਾਤਾਂ ਬਹੁਤ ਕਰ ਰਹੇ ਨੇ, ਗੱਲਾਂ ਬਾਤਾਂ ਬਹੁਤ ਕਰ ਰਹੇ ਨੇ, ਦਿੱਤਾ ਅਜੇ ਤੱਕ ਕੁਝ ਨਹੀਂ ਹੈ। ਔਰ ਇੱਥੋਂ ਤੱਕ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ 2-2, 3-3 ਮਹੀਨੇ ਪਹਿਲਾਂ ਦਿੱਤੀਆਂ ਰਸੀਦ ਬੁੱਕਾਂ ਵੀ ਅਜੇ ਤੱਕ ਜਿਹੜੀਆਂ ਹੈ ਉਹਨਾਂ ਦੇ ਕੋਲ ਉਦੇ ਦੀਆਂ ਉਦਾਂ ਹੀ ਪਈਆਂ ਨੇ ਔਰ ਹੁਣ ਤਾਂ ਮੰਗਵਾਉਣ ਦੀਆਂ ਤਿਆਰੀਆਂ ਵੀ ਕੀਤੀਆਂ ਜਾ ਰਹੀਆਂ ਨੇ। ਖੈਰ, ਰਜਿਸਟਰੀ ਤਾਂ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੋ ਹੀ ਜਾਏਗੀ। ਅਕਾਲ ਪੁਰਖ ਆਪਣੀ ਦਇਆ ਬਖਸ਼ਿਸ਼ ਜ਼ਰੂਰ ਕਰੇਗਾ। ਜਿਸ ਨੇ ਇਹ ਹਿੰਮਤ ਦਿੱਤੀ ਹੈ, ਉਹ ਉਸ ਹਿੰਮਤ ਨੂੰ ਫਲ ਵੀ ਲਾਏਗਾ, ਭਾਗ ਵੀ ਲਾਏਗਾ। ਪਰ ਦੋਸਤੋ, ਸਾਡੇ ਸਮਾਜ ਦੇ ਵਿੱਚ ਹੀ ਨਹੀਂ, ਯਾਨੀ ਕਿ ਜਦੋਂ ਆਪਾਂ ਮਨੁੱਖ ਜਾਤੀ ਦੀ, ਮਨੁੱਖਤਾ ਦੀ ਸੇਵਾ ਦੀ, ਮਾਨਵ ਜਾਤੀ ਦੀ ਸੇਵਾ ਦੀ ਗੱਲ ਕਰਦੇ ਆ, ਤਾਂ ਉੱਥੇ ਹਰ ਸਮਾਜ ਦਾ ਬੰਦਾ ਜਿਹੜਾ ਮੋਢੇ ਨਾਲ ਮੋਢਾ ਲਾ ਕੇ, ਕੰਧੇ ਨਾਲ ਕੰਧਾ ਲਾ ਕੇ ਜਿਹੜਾ ਹੈ ਉਹ ਖੜ ਜਾਂਦਾ ਹੈ। ਔਰ ਫਿਰ ਮਤਲਬ ਅਕਾਲ ਪੁਰਖ ਆਪਣੀ ਦਇਆ ਬਖਸ਼ਿਸ਼ ਦੇ ਨਾਲ ਜੋ ਵੀ ਦਾਨ ਜਿਹੜਾ ਹੈ ਉਹ ਕਰਵਾਉਂਦਾ ਹੈ ਔਰ ਆਪਣੀ ਨੇਕ ਕਮਾਈ ਦੇ ਵਿੱਚੋਂ ਵੱਧ ਚੜ੍ਹ ਕੇ ਹਿੱਸਾ ਪਾਉਣ ਦੀ ਕੋਸ਼ਿਸ਼ ਕਰਦਾ, ਐਸਾ ਹੋ ਰਿਹਾ ਹੈ। ਲੇਕਿਨ ਦੋਸਤੋ, ਇਸ ਕਾਰਜ ਨੂੰ ਪੂਰਾ ਕਰਨ ਵਾਸਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮੋਹਾਲੀ ਤੋਂ ਪ੍ਰੈਜ਼ੀਡੈਂਟ ਸ਼੍ਰੀ ਅਮਰ ਚੰਦ ਜੀ, ਪਾਵਰ ਆਫ ਸੋਸ਼ਲ ਯੂਨਿਟੀ ਦੇ ਜਨਰਲ ਸਕੱਤਰ ਸਰਦਾਰ ਨਿਰਮਲ ਸਿੰਘ ਜੀ ਦੋਰਾਹਾ ਔਰ ਰੋਪੜ ਤੋਂ ਪ੍ਰੈਜ਼ੀਡੈਂਟ ਸਰਦਾਰ ਚੰਨਣ ਸਿੰਘ ਜੀ, ਸਾਹਿਤਕਾਰ ਸੁਰਜੀਤ ਸੁਮਨ ਜੀ ਔਰ ਡਿਸਟ੍ਰਿਕਟ ਪਟਿਆਲਾ ਤੋਂ ਪ੍ਰੈਜ਼ੀਡੈਂਟ ਪਾਵਰ ਆਫ ਸੋਸ਼ਲ ਯੂਨਿਟੀ ਦੇ ਸੋਮ ਸਹੋਤਾ ਤੇ POSU-NAMA ਚੈਨਲ ਇਹਨਾਂ ਦਿਨਾਂ ਵਿੱਚ ਆਪ ਜੀ ਦੇ ਘਰਾਂ ਦੇ ਦਰਵਾਜ਼ਿਆਂ ਤੱਕ, ਘਰਾਂ ਦੇ ਵਿਹੜੇ ਤੱਕ ਪਹੁੰਚਦਾ ਹੈ ਤਾਂ ਕਿ ਤੁਸੀਂ ਇਸ ਜ਼ਮੀਨ ਦੀ ਰਜਿਸਟਰੀ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾ ਸਕੋ। ਬਹੁਤ ਸਾਰੇ ਦੋਸਤ ਜਿਹੜੇ ਨੇ ਉਹ ਆ ਕੇ ਦੇਖ ਕੇ ਵੀ ਜਾਂਦੇ ਨੇ ਜ਼ਮੀਨ ਦਾ ਟੁਕੜਾ ਕਿ ਕਿਸ ਜ਼ਮੀਨ ਦੇ ਟੁਕੜੇ ਦੀ ਜਿਹੜੀ ਰਜਿਸਟਰੀ ਉਹ ਕਰਵਾਉਣ ਜਾ ਰਹੇ ਆ। ਪਿਛਲੇ ਦਿਨੀਂ ਸੁਨਾਮ ਏਰੀਏ ਚੋਂ ਕਾਫੀ ਸੰਗਤਾਂ ਆਈਆਂ ਨੇ, ਉਹਨਾਂ ਨੇ ਵੇਖਿਆ, ਕਿਉਂਕਿ AMBADKar ਊਰਜਾ ਭਵਨ ਦੇ ਸਾਹਮਣੇ ਵਾਲੀ ਜ਼ਮੀਨ ਜਿਹੜੀ ਹੈ ਔਰ ਉਸ ਜ਼ਮੀਨ ਦੀ ਰਜਿਸਟਰੀ ਵਾਸਤੇ ਅਸੀਂ ਤੁਹਾਡੇ ਤੱਕ ਪਹੁੰਚ ਕਰ ਰਹੇ ਹਾਂ।
AMBADKar ਊਰਜਾ ਭਵਨ ਦੇ ਵਿੱਚ ਇਸ ਸਮੇਂ ਜੋ ਹੈ ਉਹ ਪਾਵਰ ਆਫ ਸੋਸ਼ਲ ਯੂਨਿਟੀ ਦੇ ਵੱਲੋਂ ਲੈਬੋਰਟਰੀ ਚਲਾਈ ਜਾ ਰਹੀ ਹੈ, ਜਿੱਥੇ ਕਿ ਬਹੁਤ ਹੀ ਘੱਟ ਰੇਟਾਂ ਦੇ ਉੱਪਰ ਸਰੀਰ ਦੇ ਜਿਹੜੇ ਹੈ ਉਹ ਹਰ ਬਿਮਾਰੀ ਦੇ ਜਿਹੜੇ ਇਲਾਜ, ਮਤਲਬ ਟੈਸਟ ਕੀਤੇ ਜਾਂਦੇ ਨੇ। ਟੈਸਟ ਕਰਵਾਉਣ ਤੋਂ ਬਾਅਦ ਉਸ ਦੀ ਜਿਹੜੀ ਆ ਮੈਡੀਸਨ ਡਿਸਪੈਂਸਰੀ ਬਿਲਕੁਲ ਨਾਲ ਹੈ, ਜਿੱਥੇ ਕਿ ਮੁਫਤ ਦਵਾਈਆਂ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ। ਜਿਹੜਾ ਭਵਨ ਇਸ ਸਮੇਂ ਤੁਸੀਂ ਟੀਵੀ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਸ ਦੀ ਚੌਥੀ ਮੰਜ਼ਲ, ਜਿੱਥੇ IPS, PCS, IAS officer ਤੋਂ ਇਲਾਵਾ ਹੋਰ ਵੀ ਜਿੰਨੇ ਵੀ ਕੰਪੀਟੀਟਿਵ ਐਗਜ਼ਾਮ ਨੇ, ਉਹਨਾਂ ਦੀ ਤਿਆਰੀ ਵਾਸਤੇ ਚੌਥੀ ਮੰਜ਼ਲ ਜਿਹੜੀ ਉਹ ਬਿਲਕੁਲ ਤਿਆਰੀਆਂ ਦੀਆਂ ਉਸ ਕਗਾਰ ਤੇ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਬੱਚੇ ਆਉਣਗੇ, ਐਕਸਪਰਟ ਆਉਣਗੇ ਔਰ ਉਹ ਆਪਣੇ ਗਿਆਨ ਦੇ ਨਾਲ ਇਹਨਾਂ ਬੱਚਿਆਂ ਦੇ ਨਾਲ ਗਿਆਨ ਸ਼ੇਅਰ ਕਰਕੇ ਉਹਨਾਂ ਦੀ ਤਿਆਰੀ ਦੇ ਵਿੱਚ ਆਪਣਾ ਯੋਗਦਾਨ ਪਾਉਣਗੇ। ਔਰ ਇਹਨਾਂ ਤੋਂ ਇਲਾਵਾ POSU-NAMA ਚੈਨਲ, ਜਿਸ ਦੇ ਉੱਪਰ ਇਸ ਸਮੇਂ ਤੁਸੀਂ ਦੇਖ ਰਹੇ ਹੋ, ਔਰ ਉਹ ਵੀ ਇਸ ਸਟੂਡੀਓ ਦੇ ਵਿੱਚੋਂ ਹੀ ਚੱਲ ਰਿਹਾ ਹੈ। AMBADKar ਊਰਜਾ ਭਵਨ ਦੇ ਵਿੱਚ ਬਕਾਇਦਾ ਤੌਰ ਤੇ ਪਾਵਰ ਆਫ ਸੋਸ਼ਲ ਯੂਨਿਟੀ ਦਾ ਇਹ ਸਟੂਡੀਓ ਬਣਿਆ ਹੋਇਆ ਹੈ ਔਰ ਜਿੱਥੋਂ ਕਿ ਤੁਸੀਂ ਪੂਰੀ ਦੁਨੀਆ ਇੱਥੋਂ ਦੀਆਂ ਗਤੀਵਿਧੀਆਂ ਪਾਵਰ ਆਫ ਸੋਸ਼ਲ ਯੂਨਿਟੀ ਦੀਆਂ, ਕਹਿ ਸਕਦੇ ਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਦੇ ਨਾਲ ਅਸੀਂ ਹਰ ਰੋਜ਼ ਮੁਖਾਤਿਬ ਹੁੰਦੇ ਹਾਂ। ਸਵੇਰੇ 5 ਵਜੇ ਤੋਂ ਲੈ ਕੇ ਮਤਲਬ ਪੂਰਾ ਦਿਨ ਜਿਹੜਾ ਹੈ ਉਹ POSU-NAMA ਚੈਨਲ ਦੇ ਉੱਪਰ ਤੁਸੀਂ ਸਮਾਜਿਕ ਗਤੀਵਿਧੀਆਂ ਨੂੰ ਵੇਖ ਸਕਦੇ ਹੋ। ਸੋ ਇਸ ਕਰਕੇ ਪਾਵਰ ਆਫ ਸੋਸ਼ਲ ਯੂਨਿਟੀ ਨੇ ਇੱਕ ਬੱਚਿਆਂ ਦੇ ਭਵਿੱਖ ਨੂੰ ਉਜਵਲ ਬਣਾਉਣ ਵਾਸਤੇ, ਉਹਨਾਂ ਦੇ ਅੰਦਰ ਛੁਪੀਆਂ ਰੁਚੀਆਂ ਨੂੰ ਉਜਾਗਰ ਕਰਨ ਵਾਸਤੇ ਜਿਸ ਜ਼ਮੀਨ ਨੂੰ ਲੈ ਕੇ ਇੱਕ ਬਹੁਤ ਵੱਡਾ ਸੁਪਨਾ ਵੇਖਿਆ ਹੈ ਕਿ ਇਸ ਜਗ੍ਹਾ ਬੈਠ ਕੇ ਅਸੀਂ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਪਲੈਨਿੰਗਸ ਕਰਾਂਗੇ ਔਰ ਇੱਥੇ ਐਜੂਕੇਸ਼ਨ ਨੂੰ ਇੱਕ ਹੱਬ ਬਣਾਵਾਂਗੇ, ਤਾਂ ਕਿ ਬੱਚੇ ਕਿਸੇ ਵੀ ਮਜ਼ਹਬ ਦੇ, ਕਿਸੇ ਵੀ ਕੌਮ ਦੇ, ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਹੋਣ, ਹਰ ਧਰਮ ਦਾ ਸਤਿਕਾਰ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਕੀਤਾ ਜਾਂਦਾ ਹੈ। ਉਹਨਾਂ ਦੇ ਬੱਚੇ ਆ ਕੇ ਆਪਣੀ ਯੋਗਤਾ ਦੇ ਮੁਤਾਬਕ ਇੱਥੋਂ ਵੱਧ ਤੋਂ ਵੱਧ ਫਾਇਦਾ ਲੈ ਸਕਣ। ਸੋ ਇਸੀ ਹੀ ਮਤਲਬ ਵਿਚਾਰਧਾਰਾ ਨੂੰ ਮੱਦੇਨਜ਼ਰ ਰੱਖਦੇ ਹੋਏ ਪਾਵਰ ਆਫ ਸੋਸ਼ਲ ਯੂਨਿਟੀ ਨੇ ਇਹ ਜ਼ਮੀਨ ਦੀ ਰਜਿਸਟਰੀ ਵਾਸਤੇ ਆਪ ਜੀ ਨੂੰ ਅਪੀਲ ਵੀ ਕੀਤੀ ਹੈ, ਆਪ ਜੀ ਨੂੰ ਬੇਨਤੀ ਵੀ ਕਰਦੇ ਆ ਕਿ ਆਪਣੀ ਨੇਕ ਕਮਾਈ ਦੇ ਵਿੱਚੋਂ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ ਹੈ। ਵੇਖਿਓ ਕਿਤੇ ਯੋਗਦਾਨ ਪਾਉਣ ਦੇ ਵਿੱਚ ਪਿੱਛੇ ਨਾ ਰਹਿ ਜਾਇਓ, ਕਿਉਂਕਿ ਸਾਂਝੇ ਕੰਮ ਰੁਕਦੇ ਨਹੀਂ ਹੁੰਦੇ, ਬਸ ਯੋਗਦਾਨ ਦੀ ਜ਼ਰੂਰਤ ਹੁੰਦੀ ਹੈ। ਯੋਗਦਾਨ ਉਹੀ ਪਾਉਣਗੇ ਜਿਨ੍ਹਾਂ ਦੀ ਨੀਅਤ ਹੋਏਗੀ। ਜਿਨ੍ਹਾਂ ਦੀ ਬਦਨੀਅਤ ਹੋਏਗੀ, ਉਹਨਾਂ ਕੋਲ ਜਿੰਨਾ ਮਰਜ਼ੀ ਪੈਸਾ ਕਿਉਂ ਨਾ ਹੋਵੇ, ਉਹ ਫਿਰ ਵੀ ਉਹਨਾਂ ਦੀ ਜਿਹੜੀ ਨੀਅਤ ਹੈ ਉਹ ਉਧਰ ਹੀ ਲੱਗੀ ਰਹਿੰਦੀ ਹੈ ਔਰ ਖਜ਼ਾਨੇ ਵੀ ਫਿਰ ਮਾਲਕ ਉਹਨਾਂ ਦੇ ਹੀ ਭਰਪੂਰ ਕਰਦਾ ਹੈ ਜਿਹੜਾ ਦਾਨ ਦਿੰਦੇ ਨੇ। ਸੋ POSU-NAMA ਚੈਨਲ ਦੇ ਉੱਪਰ ਹਰ ਰੋਜ਼ ਅਪੀਲ ਕੀਤੀ ਜਾਏਗੀ, ਆਪ ਤੱਕ ਪਹੁੰਚਾਇਆ ਜਾਏਗਾ ਔਰ ਅਸੀਂ ਬਕਾਇਦਾ ਤੌਰ ਤੇ ਇਹਦੇ ਵਿੱਚ ਜੋ ਹੈ ਨੰਬਰ ਵੀ ਸ਼ੇਅਰ ਕਰ ਰਹੇ ਹਾਂ, ਨੰਬਰ ਵੀ ਹੈ, ਤੁਸੀਂ ਉਹਨਾਂ ਨੰਬਰਾਂ ਨਾਲ ਸੰਪਰਕ ਕਰਕੇ ਜ਼ਰੂਰ ਸਾਡੇ ਨਾਲ ਇਸ ਜ਼ਮੀਨ ਖਰੀਦੀ ਹੋਈ ਦੇ ਵਿੱਚ ਆਪਣਾ ਵੀ ਯੋਗਦਾਨ ਪਾਓ, ਤਾਂ ਕਿ ਤੁਹਾਡਾ ਏਰੀਆ, ਤੁਹਾਡਾ ਪਿੰਡ, ਤੁਹਾਡੇ ਬਜ਼ੁਰਗਾਂ ਦੇ ਨਾਮ ਵੀ ਇਸ ਭਵਨ ਤੋਂ ਬੋਲਣ। ਜੁੜੇ ਰਹੋ POSU-NAMA ਚੈਨਲ ਦੇ ਨਾਲ।